ਅੰਕਲ ਜੀ, ਚਾਰਜ ਫਰੇਮ ਹੋ ਚੁੱਕਿਆ ਅੱਜ।
ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਚਾਰਜ ਫਰੇਮ ਹੋਇਆ, ਕੀ ਕਹੋਗੇ ਜੀ?
ਮਾੜਾ ਇੱਧਰ ਕਰਿਓ।
ਅੱਜ ਦਾ ਦਿਨ ਮੈਂ ਜੇ ਬੜਾ ਸਕੂਨ ਦੇਣ ਵਾਲਾ ਸੀ, ਕਿਉਂਕਿ ਅੱਜ ਪਹਿਲੀ ਵਾਰ ਮਨ ਨੂੰ ਕੁਛ ਰਾਹਤ ਮਿਲੀ ਹੈ ਵੀ ਘੱਟੋ ਘੱਟ ਤੱਕ ਚੌਵੀ ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਔਰ ਬੜੀ ਨੇੜੇ ਡੇ- ਤਰੀਕ ਪਾਈ ਹੈ ਕਿ ਨਹੀਂ ਸੀ ਆਪਣੀ ਵੀਹ ਪੰਜ ਵੀਹ ਪੰਜ ਡੇਟ ਹੈ ਤੇ ਉਹ ਤੇ ਗਵਾਹੀ ਸਟਾਰਟ ਹੋ ਜਾਊਗੀ।
ਵੀਹ ਪੰਜ, ਵੀਹ ਪੰਜ।
ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ, ਇਹ ਜੱਗੂ ਨੇ, ਲਾਰੈਂਸ ਨੇ ਤੇ ਦੋ ਦੋਸ਼ੀ ਹੋਰ ਸੀ, ਤਾਂ ਉਹ ਸਾਰੀਆਂ ਹੀ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਡਿਸਮਿਸ ਕੀਤੀਆਂ ਨੇ ਤੇ ਚਾਰਜ ਫਰੇਮ ਕਰਨ ਦੇ ਆਰਡਰ ਕੀਤੇ ਨੇ।
ਕੀ ਕਹੋਗੇ, ਹਰ ਵਾਰ ਨਿਰਾਸ਼ ਮੁੜਨਾ ਪੈਂਦਾ ਸੀ, ਅੱਜ ਆਸ ਬੱਝੀ ਆ ਜੀ?
ਹਾਂ ਬੇਟਾ, ਵੀ ਜਿ- ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਅਹ, ਕਦੇ ਕਿਸੇ ਨੇ ਐਪਲੀਕੇਸ਼ਨ ਲਾਤੀ, ਕਿਸੇ ਨੇ ਇੱਕ ਲਾਤੀ, ਫਿਰ ਅਗਲੀ ਵਾਰ ਦੂਸਰੇ ਨੇ ਲਾਤੀ, ਉਹ ਦੋਸ਼ੀਆਂ ਦੀ ਗਿਣਤੀ ਜਿਹੜੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਹੋਣ ਕਰਕੇ ਤਾਂ ਫਿਰ ਐਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ, ਪਰ ਉਹਦੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ। ਤਾਂ ਜਿੰਨਾ ਵੱਧ ਤੋਂ ਵੱਧ ਕੇਸ ਨੂੰ ਲੰਬਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ, ਤੇ ਉਹਨੇ ਕੀਤੀ ਵੀ, ਪਰੰਤੂ ਅੱਜ ਸਾਰਿਆਂ ਦੀਆਂ ਜਿਹੜੀਆਂ ਐਪਲੀਕੇਸ਼ਨ ਡਿਸਮਿਸ।
ਅੰਕਲ ਜੀ, ਇੱਕ ਪਾਸੇ ਚਾਰਜ ਫਰੇਮ ਹੋਣੇ ਤੇ ਦੂਸਰੇ ਪਾਸੇ ਗੋਲਡੀ ਬਰਾੜ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਕਿਵੇਂ ਦੇਖਦੇ?
ਬੇਟਾ, ਉਹਦੇ ਬਾਰੇ ਮੈਨੂੰ ਕੋਈ ਬਹੁਤਾ ਨਹੀਂ, ਮੈਂ ਤੁਹਾਡੇ ਤੋਂ ਸੁਣ ਰਿਹਾ ਹੈਗਾ, ਤੇ ਉਹਦੇ ਬਾਰੇ ਕੋਈ ਆਫੀਸ਼ੀਅਲੀ ਜਾਣਕਾਰੀ ਜਾਂ ਕਿਸੇ ਸਰਕਾਰ ਵੱਲੋਂ ਜਾਂ ਪੁਲਿਸ ਅਦਾਰੇ ਵੱਲੋਂ ਹਲੇ ਤੱਕ ਕੋਈ ਨਹੀਂ ਆਈ। ਜਦੋਂ ਆਊਗੀ ਤਾਂ ਜ਼ਰੂਰ ਗੱਲ ਕਰਾਂਗੇ ਉਹਦੇ ਉੱਤੇ।
ਠੀਕ ਹੈ ਜੀ, ਧੰਨਵਾਦ।
ਕਿਵੇਂ ਦੇਖਦੇ ਹੋ ਜੀ, ਜਿਹੜਾ ਲਾਰੈਂਸ ਬਿਸ਼ਨੋਈ ਇੰਟਰਵਿਊ ਦਾ ਦੇ ਦੇ ਕਹਿੰਦਾ ਸੀ ਵੀ ਮੈਂ ਕਤਲ ਕਰਵਾਇਆ ਹੈ, ਅੱਜ ਅਦਾਲਤ 'ਚ ਜ- ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਕਤਲ ਹੀ ਨਹੀਂ ਕਰਾਇਆ, ਭੱਜਦਾ ਦਿਖਾਈ ਦੇ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖਣਾ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਨੇ ਤਾਂ ਮਤਲਬ ਕ੍ਰਾਈਮ ਕਰਨਾ ਹੈ ਔਰ ਵਿੰਗੇ ਟੇਢੇ ਢੰਗ ਦੇ ਨਾਲ ਲੋਕਾਂ ਨੂੰ ਵਰਗਲਾ ਕੇ, ਫਿਰੌਤੀਆਂ ਦੇ ਕੇ, ਪੈਸੇ ਲਾਲਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ, ਪਰੰਤੂ ਇਹਨਾਂ ਨੂੰ ਸ਼ਹਿ ਵੀ ਹੈ ਨਾਲ। ਇਹ ਜੇ ਜੇ ਸਾਡੀਆਂ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ, ਕਿਸ ਤਰ੍ਹਾਂ ਉੱਥੋਂ ਬੈਠੇ ਆਪਣਾ ਕਾਲਾ ਧੰਦਾ ਚਲਾ ਜਾਣ। ਤਾਂ ਤੁਸੀਂ ਦੇਖਿਆ ਹੋਣਾ ਐਨ ਆਈ ਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ ਪੰਜ ਕਰੋੜ ਰੁਪਈਆ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ, ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ, ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ। ਜਿਹੜੀ ਅਗਲੀ ਗੱਲ ਹੈ, ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਹੋ ਜੂਗੀ, ਪਰੰਤੂ ਜਿਹੜਾ ਨੈਕਸਸ ਹੈ, ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ, ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਸਫੈਦ ਪੋਸ਼ਾਂ ਦੀ ਗੱਲ ਹੈ। ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ, ਤੇ ਜਿਵੇਂ ਤੁਸੀਂ ਹੁਣ ਲਾਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲਓ, ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ, ਕਿਹਨੇ ਬਣਾਈ ਹੈ। ਔਰ ਮੈਂ ਕਲੀਅਰ ਕੱਟ ਡੇਟ ਵੀ ਦੇਤੀ ਸਾਰੇ ਆਫਿਸ, ਜੋ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਹੈ, ਵੀ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ, ਜੇਲ੍ਹ ਤੋਂ ਬਾਹਰ ਸੀ। ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ, ਤਾਂ ਫਿਰ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ? ਤੁਹਾਨੂੰ ਸੁਖਦੇਵ ਗੁੱਗਾਮਾੜੀ ਜੀ ਦਾ ਮਰਡਰ ਹੋਇਆ ਪਿੱਛੇ ਜੇ, ਰਾਜਪੂਤਾਂ ਦਾ ਆਗੂ ਸੀ ਸ਼ਾਇਦ ਉਹ, ਤਾਂ ਉਹਦੀ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਹੋ ਰਹੀ ਸੀ, ਤਾਂ ਤੁਹਾਡੀਆਂ ਏਜੰਸੀਆਂ ਨੇ, ਤੁਹਾਡੇ ਸੋਰਸਾਂ ਨੇ ਪਹਿਲਾਂ ਪਤਾ ਲਾ ਲਿਆ ਵੀ ਗੁੱਗਾ ਮਾੜੀ ਸਾਹਿਬ ਦਾ ਮਰਡਰ ਹੋਣ ਵਾਲਾ, ਤੇ ਤੁਹਾਨੂੰ ਪਤਾ ਲੱਗ ਗਿਆ। ਇੱਕ ਪਾਸੇ ਡਿਜੀਟਲ ਸੈੱਟ ਲੱਗ ਜਾਂਦਾ, ਐਚ ਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਹੈ, ਉਹਦਾ ਸਾਰੇ ਅਧਿਕਾਰੀ ਹਲੇ ਤੱਕ ਹਨੇਰੇ 'ਚ ਹੱਥ ਮਾਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸ ਵੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ, ਉਹ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ? ਕਿ ਪੁਲਿਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਲਾਰੈਂਸ ਦੀ ਇੰਟਰਵਿਊ ਪ੍ਰਸਾਰਿਤ ਹੋਣ ਤੋਂ ਪਹਿਲਾਂ ਜਹਾਜ਼ ਚੜ੍ਹ ਚੁੱਕਿਆ ਸੀ? ਤਾਂ ਸਰਕਾਰ ਆਪਣੇ ਗਿਰੇਬਾਨ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ? ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ ਚੌਵੀ ਮੰਥ ਹੋ ਗਏ ਇਹਨਾਂ ਨੇ ਮਰਡਰ ਕੀਤੇ ਨੂੰ, ਉਹਦਾ ਤੇ ਦੋ ਸਾਲ ਸਾਨੂੰ ਚਾਰਜ ਫਰੇਮ ਤੇ ਲੱਗ ਗਏ, ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋਲਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ। ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ, ਉਹਨੂੰ ਚੌਵੀ ਘੰਟਿਆਂ ਦੇ ਵਿੱਚ ਨੋਟਿਸ ਆ ਜਾਂਦਾ, ਸੈਂਟਰ ਸਰਕਾਰ ਦਾ ਵੀ ਆ ਜਾਂਦਾ, ਸਟੇਟ ਦਾ ਵੀ ਆ ਜਾਂਦਾ ਹੈ। ਤਾਂ ਜਿੰਨੀ ਕਾਹਲੀ ਤੁਸੀਂ ਇੱਕ ਨਵ ਜੰਮੇ ਬੱਚੇ ਦੀ ਇਨਕੁਆਰੀ ਕਰਨੀ ਸੀ ਉਹ ਤੇ ਉਹ ਤੇ ਜ਼ੋਰ ਲਾਇਆ, ਕਾਸ਼ ਤੁਸੀਂ ਮੇਰੇ ਪੁੱਤ ਦੇ ਮਰਡਰ ਤੋਂ ਪਹਿਲਾਂ ਇੰਨੀ ਜ਼ਿਆਦਾ ਪੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਮੈਂ ਦਰ ਦਰ ਦੇ ਉੱਤੇ ਸੱਠ ਸਾਲ ਦੀ ਉਮਰ ਅਦਾਲਤਾਂ ਦੇ ਗੇੜੇ ਕਿਉਂ ਕੱਟਦਾ ਵਾਰ-ਵਾਰ? ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਾਲੇ ਤੱਕ ਵੀ ਪਰਿਵਾਰ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ਼? ਅਸੀਂ ਕਿੱਥੇ ਗਲਤ ਹਾਂ? ਕੀ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰਨ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਣਾ ਕਿੱਥੇ? ਸਾਡੀ ਤਾਂ ਸਾਰੀ ਜਵਾਨੀ ਲੇਖੇ ਬਾਰਡਰ ਤੇ ਲੱਗੀ ਹੈ, ਤੇ ਅਸੀਂ ਵੀ ਸਾਬਤ ਕਰੀਏ ਵੀ ਅਸੀਂ ਭਾਰਤੀ ਹਾਂ। ਤਾਂ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸਾਨੂੰ ਤਾਂ ਮਾਣ ਕਰਨਾ ਚਾਹੀਦਾ ਸੀ ਆਪਣੇ ਦੇਸ਼ ਦੇ ਉੱਤੇ, ਪਰੰਤੂ ਜਿਸ ਢੰਗ ਦੇ ਨਾਲ ਪਰਿਵਾਰ ਨੂੰ ਦੋ ਸਾਲ ਹੋ ਗਏ ਜਲੀਲ ਕੀਤਾ ਸਾਡੇ ਸਿਸਟਮ ਨੇ, ਮਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਹੈ, ਨਿਰਾਸ਼ ਵੀ ਹੈ ਇਸ ਗੱਲ ਦੇ ਉੱਤੋਂ। ਪਰੰਤੂ ਇੱਕ ਜਜ਼ਬਾ ਹੈ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਵੀ ਲੜੂੰਗਾ ਲਾਜ਼ਮੀ, ਚੁੱਪ ਕਰਕੇ ਨਹੀਂ ਬੈਠੂੰਗਾ ਜਦ ਤੱਕ ਇਹ ਸਿਸਟਮ ਦੀਆਂ ਜਿਹੜੀਆਂ ਕਮੀਆਂ ਉਹਨੂੰ ਲੋਕਾਂ ਦੇ ਅੱਗੇ ਉਜਾਗਰ ਕਰੂੰਗਾ। ਜਗ੍ਹਾ ਜਗ੍ਹਾ ਤੇ ਜਾ ਕੇ ਮੇਰੇ ਕੋਲ ਤਾਕਤ, ਮੇਰੀ ਤਾਕਤ ਲੋਕ ਨੇ, ਲੋਕਾਂ ਨੇ ਮੇਰੀ ਬਾਂਹ ਫੜੀ ਹੈ। ਜਦੋਂ ਦਾ ਮੇਰੇ ਤੇ ਵਕਤ ਪਿਆ, ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਹੈ, ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜ੍ਹਾਂ ਪੱਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫਿਰ ਅਪੀਲ ਕਰੂੰਗਾ, ਜੇ ਲੋਕ ਇੰਨੇ ਬੇਡਰੇ ਹੋ ਗਏ ਕੈਬਨਿਟ ਮਿਨਿਸਟਰ। ਜਿੱਦਾਂ ਸਾਡੇ ਮੀਤ ਹੇਅਰ ਜੀ ਕਹਿੰਦੇ ਨੇ ਵੀ ਦੋ ਕਤਲ ਤਾਂ ਐਵਰੇਜ ਹੈ, ਮੈਂ ਉਸ ਮੰਤਰੀ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਜੇ ਉਹਨਾਂ ਦੋਨਾਂ ਕਤਲਾਂ 'ਚੋਂ ਇੱਕ ਕਤਲ ਤੇਰੇ ਪਰਿਵਾਰ ਦਾ ਹੋਵੇ, ਕੀ ਫਿਰ ਇੰਨੀ ਹੱਸ ਕੇ ਸਟੇਟਮੈਂਟ ਦੇ ਦੇਗਾ? ਕਿਉਂਕਿ ਉਹ ਜਿਹੜੇ ਦੋ ਕਤਲ ਆ, ਉਹ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ਧੱਕੇ ਖਾਂਦੇ ਫਿਰਦੇ ਆ, ਜਿਨ੍ਹਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ। ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਇਕੱਲੀਆਂ, ਜਿਹੜੀਆਂ ਅਸੀਂ ਦੋ ਸਾਲ ਤੋਂ ਕਰਦੇ ਫਿਰਦੇ ਆ। ਜੇ ਤੁਹਾਡੇ ਕਿਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੀ ਪੁੱਤ ਦੀ ਜਗ੍ਹਾ ਦੇ ਉੱਤੇ, ਫਿਰ ਤੁਸੀਂ ਐਵਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ। ਪਰੰਤੂ ਮੈਂ ਤੁਹਾਡੇ ਮਾਧਿਅਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ, ਇਹ ਸਰਕਾਰ ਦੀ ਕਾਰਗੁਜ਼ਾਰੀ ਹੈ। ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ, ਇਹਨੂੰ ਇਹਨੂੰ ਇੱਥੋਂ ਚੰਗੀ ਤਰ੍ਹਾਂ ਮਾਂਜ ਕੇ ਤੋਰਿਓ। ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ ਬਸ।
ਜਿਹੜਾ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਡੇਟ ਸੀਗੀ, ਕੀ ਕੁਝ ਹੋਇਆ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਡੇਟ ਸੀਗੀ, ਉਹ 'ਚ ਜਿਹੜੇ ਚਾਰ ਦੋਸ਼ੀਆਂ ਨੇ ਜਿਹੜੀ ਆਪਣੀ ਬੇਗੁਨਾਹੀ ਦੀ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਸੀ, ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਚਰਨਜੀਤ ਚੇਤਨ ਤੇ ਜਗਤਾਰ ਸਿੰਘ। ਸਭ ਤੋਂ ਪਹਿਲਾਂ ਮਾਨਯੋਗ ਅਦਾਲਤ ਨੇ ਉਸ ਐਪਲੀਕੇਸ਼ਨ ਤੇ ਜਿਹੜੇ ਹੈਗੇ ਆ ਡਿਫੈਂਸ ਲਾਇਰ ਤੇ ਪ੍ਰੋਸੀਕਿਊਸ਼ਨ ਏਜੰਸੀ ਤੋਂ ਤੇ ਆਰਗੂਮੈਂਟ ਸੁਣੇ। ਸੁਣਨ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਉਹ ਐਪਲੀਕੇਸ਼ਨ ਆਪਣੀਆਂ, ਜਿਹੜਾ ਜੱਜ ਉਹਨਾਂ ਨੇ ਆਰਡਰ 'ਚ ਜੋ ਲਿਖਾਇਆ ਹੈਗਾ, ਉਹ ਸਾਰਾ ਇਨ ਡਿਟੇਲ ਆਰਡਰ ਪਾ ਕੇ ਜਿਹੜੀਆਂ ਚਾਰੋਂ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ, ਉਹ ਡਿਸਮਿਸ ਕਰ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਮੇਨ ਜਿਹੜਾ ਹੈਗਾ, ਜਿੰਨੇ ਵੀ ਇਸ 'ਚ ਸਤਾਈ ਨੰਬਰ ਆਫ ਜਿਹੜੇ ਅਕਿਊਜ਼ ਨੇ, ਉਹਨਾਂ ਦੇ ਸੰਬੰਧ 'ਚ ਵੱਖਰੇ ਵੱਖਰੇ ਤੌਰ ਤੇ ਪ੍ਰੋਸੀਕਿਊਸ਼ਨ ਏਜੰਸੀ ਤੋਂ ਉਹਨਾਂ ਦਾ ਰੋਲ, ਉਹਨਾਂ ਤੋਂ ਰਿਕਵਰ ਕੀ ਹੋਇਆ, ਇਨ ਲੈਂਥੀ I think ਕਿ ਚਾਰ ਪੰਜ ਘੰਟੇ ਦਾ ਜਿਹੜਾ ਹੈਗਾ ਉੱਤੇ ਐਡਰੈਸ ਕੀਤਾ ਗਿਆ ਕੋਰਟ ਨੂੰ, ਆਰਗੂਮੈਂਟ ਹੋਏ ਉਸ 'ਤੇ ਕਿ ਇਹਨਾਂ ਤੇ ਚਾਰਜ ਕਿਉਂ ਫਰੇਮ ਹੋਣੇ ਬਣਦੇ ਆ, ਤੇ ਡਿਫੈਂਸ ਕਾਉਂਸਲ ਨੇ ਜਿਹੜਾ ਹੈਗਾ ਆਪਦਾ ਪੱਖ ਰੱਖਿਆ। ਤਾਂ ਕਾਫੀ ਲੈਂਥੀ ਆਰਗੂਮੈਂਟ ਆਰਗੂਮੈਂਟ ਹੋਣ ਤੋਂ ਬਾਅਦ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਸਾਰੇ ਦੋਸ਼ੀਆਂ ਤੇ ਜਿਹੜਾ ਚਾਰਜ ਫਰੇਮ ਕੀਤੇ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਤਿੰਨ ਸੌ ਛੱਬੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਚਾਰ ਸੌ ਸਤਾਈ, ਇੱਕ ਸੌ ਵੀਹ ਬੀ, ਚਾਰ ਸੌ ਤਿਹੱਤਰ, ਦੋ ਸੌ ਬਾਰਾਂ, ਦੋ ਸੌ ਇੱਕ, ਪੱਚੀ ਆਰਮ ਐਕਟ ਤੇ ਬਵੰਜਾ ਪ੍ਰਿਜ਼ਨ ਐਕਟ। ਐਕਸੈਪਟ ਉਹਨਾਂ ਨੇ ਜਿਹੜਾ ਸੈਕਸ਼ਨ ਇੱਕ ਸੌ ਨੌ ਹੈਗਾ, ਉਹ ਉਹਦਾ ਚਾਰਜ ਨਹੀਂ ਲਾਇਆ। ਬਾਕੀ ਸਾਰੇ ਦੋਸ਼ੀਆਂ ਤੇ ਜਿਵੇਂ ਜਿਵੇਂ ਉਹਨਾਂ ਦਾ ਜਿਹੜਾ ਜਿਹੜਾ ਰੋਲ ਸੀਗਾ, ਜਿਨ੍ਹਾਂ ਤੋਂ ਇਲੀਗਲ ਹਥਿਆਰ ਰਿਕਵਰ ਹੋਏ ਸੀਗੇ, ਉਹਨਾਂ ਨੂੰ ਆਰਮ ਐਕਟ ਦੇ ਅੰਦਰ ਚਾਰਜ ਵੀ ਫਰੇਮ ਕੀਤੇ ਗਏ। ਇੱਕ ਸੌ ਵੀਹ ਬੀ ਦੇ ਸਾਰੇ ਦੋਸ਼ੀਆਂ ਦੇ ਖਿਲਾਫ, ਤਿੰਨ ਸੌ ਦੋ ਔਰ ਸਾਰੇ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਇਨ ਡਿਟੇਲ ਜਿਹੜਾ ਹੈਗਾ ਚਾਰਜ ਸ਼ੀਟ ਜਿਹੜਾ ਉਹਨਾਂ ਨੇ ਆਰਡਰ ਕੀਤੇ ਹੈਗੇ ਆ। ਤੇ ਮਾਨਯੋਗ ਅਦਾਲਤ ਨੇ ਜਿਹੜਾ ਹੁਣ ਵੀਹ ਪੰਜ ਦੋ ਹਜ਼ਾਰ ਚੌਵੀ ਤੇ ਡੇਟ ਹੈਗੀ ਜਿਹੜੀ, ਉਹ ਗਵਾਹੀ ਤੇ ਨਿਸ਼ਚਿਤ ਕਰ ਦਿੱਤੀ ਗਈ ਹੈ।
ਇਹਦਾ ਹੁਣ ਪ੍ਰੋਸੀਜਰ ਕੀ ਹੋਏਗਾ? ਜਿਹੜਾ ਚਾਰਜ ਫਰੇਮ ਹੋ ਗਏ ਹੁਣ ਸਤਾਈ ਦੇ ਤੇ ਕੁਝ ਕੁ ਬੰਦੇ ਹਜੇ ਵੀ ਅਰੈਸਟ ਕਰਨੇ ਬਾਕੀ ਹੈ, ਇਹਨਾਂ ਦਾ ਪ੍ਰੋਸੀਜਰ ਕਿਵੇਂ ਹੋਏਗਾ?
ਜੀ। ਉਹ ਜਿਹੜੇ ਜਿਨ੍ਹਾਂ ਦੋਸ਼ੀਆਂ ਦੀ ਹਲੇ ਜਿਹੜੇ ਅਰੈਸਟ ਬਾਕੀ ਹੈਗੀ ਹੈ, ਉਹ ਤਾਂ ਇੰਟਾਇਰਲੀ ਪ੍ਰੋਸੀਕਿਊਸ਼ਨ ਜਿਹੜਾ ਹੈਗਾ ਇਨਵੈਸਟੀਗੇਸ਼ਨ ਏਜੰਸੀ ਦੇਖੇਗੀ ਉਹਨੂੰ। ਜੇ ਉਹਨਾਂ 'ਚ ਕੋਈ ਅਰੈਸਟ ਹੁੰਦਾ ਹੈਗਾ ਤਾਂ ਜਿਵੇਂ ਪਹਿਲਾਂ ਦੋਸ਼ੀਆਂ ਦੇ ਸਪਲੀਮੈਂਟਰੀ ਚਲਾਨ ਪੇਸ਼ ਹੋਏ ਆ, ਉਹ ਟੂ ਕੋਰਟ ਚਲਾਨ ਪੇਸ਼ ਹੋ ਜਾਣਗੇ ਜਦੋਂ ਵੀ ਉਹ ਅਰੈਸਟ ਹੁੰਦੇ ਆ ਜਾਂ ਉਹਨਾਂ ਖਿਲਾਫ ਕੋਈ ਆਉਂਦਾ ਹੈਗਾ ਸਿਸਟਮ।
ਉਸ ਤੋਂ ਪਹਿਲਾਂ ਕਿ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਬਿਲਕੁਲ ਸ਼ੁਰੂ ਹੋ ਗਈਆਂ ਨੇ, ਉਹ ਆਰਡਰ 'ਚ ਦੇਖਾਂਗੇ ਕਿ ਵੀਹ ਤਰੀਕ ਨੂੰ ਕਿਹੜੇ ਕਿਹੜੇ ਸਪੈਸੀਫਿਕ ਜੇ ਜੱਜ ਸਾਹਿਬ ਨੇ ਆਰਡਰ ਕੀਤਾ ਹੋਇਆ ਕਿ ਕਿਹੜੇ ਕਿਹੜੇ ਲਿਸਟ ਆਫ ਗਵਾਹਾਂ ਦੇ ਨੰਬਰ ਦੇ ਅਕੋਰਡਿੰਗ ਵੀ ਕਿਹੜੇ ਕਿਹੜੇ ਗਵਾਹਾਂ ਨੂੰ ਉਹਨਾਂ ਨੇ ਸੰਮਨ ਕੀਤਾ ਹੈਗਾ, ਤਾਂ ਉਹਨਾਂ ਦੀ ਨੈਚੁਰਲੀ ਹੈਗੀ ਜਿਹੜੀ ਵੀਹ ਪੰਜ ਦੋ ਹਜ਼ਾਰ ਚੌਵੀ ਨੂੰ ਹੈਗੀ ਜਿਹੜੀ ਗਵਾਹੀ ਹੋਏਗੀ। ਤੇ ਉਸ ਤੋਂ ਬਾਅਦ ਇੱਦਾਂ ਹੀ, ਕਿਉਂਕਿ ਇਹਦੇ ਵਿੱਚ I think ਇੱਕ ਸੌ ਛਿਆਲੀ ਫਸਟ ਚਲਾਨ ਜਿਹੜਾ ਮੇਨ ਚਲਾਨ ਪੇਸ਼ ਹੋਇਆ ਸੀ ਉਹ 'ਚ ਗਵਾਹ ਨੇ, ਤੇ ਤਿੰਨ ਜਿਹੜੇ ਹੈਗੇ ਇਹ 'ਚ ਸਪਲੀਮੈਂਟਰੀ ਚਲਾਨ ਪੇਸ਼ ਹੋਏ, ਤਾਂ I think ਕਿ ਡੇਢ ਸੌ ਦੇ ਨੰਬਰ ਆਫ ਜਿਹੜੇ ਹੈਗੇ ਵਿਟਨੈਸ ਦੇ ਵਿੱਚ ਹੈਗੇ ਆ। ਤਾਂ ਉਹ ਪ੍ਰੋਸੀਕਿਊਸ਼ਨ ਏਜੰਸੀ ਕਿਹੜੇ ਗਵਾਹਾਂ ਨੂੰ ਕਰਾਏਗੀ ਕਿ ਉਹਨਾਂ ਦੀ ਗਵਾਹੀ ਜਿਹੜੀ ਮੇਨ ਇੰਪੋਰਟੈਂਟ ਹੈਗੀ ਹੈ ਕਿ ਉਹਨਾਂ ਨੂੰ ਕਨਵਿਕਟ ਕੀਤਾ ਜਾ ਸਕੇ, ਉਹ ਇਨ ਫਰਦਰ ਅਗਲੀਆਂ ਡੇਟਾਂ 'ਤੇ ਪਤਾ ਲੱਗ ਜਾਏਗਾ ਕਿ ਕਿਹੜੇ ਕਿਹੜੇ ਵਿਟਨੈਸ ਨੂੰ ਕੋਰਟ ਕਦੋਂ ਕਾਲ ਕਰਦੀ ਹੈ। ਤੇ ਗਵਾਹੀ ਨਿਸ਼ਚਿਤ ਹੀ ਸਟਾਰਟ ਹੋ ਗਈ ਹੈ। ਜਿਵੇਂ ਆਪਾਂ ਕਰ ਰਹੇ ਸੀਗੇ ਕਿ ਡਿਲੇ ਹੋ ਰਿਹਾ ਦੋਸ਼ੀਆਂ ਵੱਲੋਂ, ਕਦੇ ਕੋਈ ਐਪਲੀਕੇਸ਼ਨ ਲੱਗ ਗਈ, ਕਦੇ ਕੋਈ, ਇਹ ਚਲੋ ਉਹਨਾਂ ਦਾ ਰਾਈਟ ਸੀਗਾ, ਪਰ ਅੱਜ ਫਾਈਨਲੀ ਹੈਗਾ ਜਿਹੜਾ ਉਹ ਐਪਲੀਕੇਸ਼ਨ ਹੈ ਜਿਹੜੀ ਹੈਗੀ ਡਿਸਮਿਸ ਕਰਕੇ ਚਾਰਜ ਫਰੇਮ ਕਰਕੇ ਜਿਹੜਾ ਕੇਸ ਹੈ ਅੱਜ ਪੂਰੇ ਚੌਵੀ ਮਹੀਨਿਆਂ ਬਾਅਦ ਜਿਹੜਾ ਹੈਗਾ ਇਹਨੂੰ ਇੱਕ ਤੁਰ ਪਿਆ, ਕਹਿਣ ਦਾ ਮਤਲਬ ਕਿ ਐਵੀਡੈਂਸ ਸਟਾਰਟ ਹੋ ਗਈ ਹੈ।
ਇਹਦਾ ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਲਿਸਟ ਆਫ ਜਿਹੜੀ ਐਵੀਡੈਂਸ ਹੈ, ਡੇਢ ਸੌ ਦੇ ਕਰੀਬ ਅ, ਅ, ਜਿਹੜੇ ਐਵੀਡੈਂਸ ਹੈਗੇ ਆ, ਕੀ ਜ਼ਰੂਰੀ ਹੈ ਵੀ ਡੇਢ ਸੌ ਦੇ ਡੇਢ ਸੌ ਵਿਅਕਤੀਆਂ ਦੀਆਂ ਜਿਹੜੀਆਂ ਗਵਾਹੀਆਂ ਹੋਣੀਆਂ ਜਾਂ ਵ- ਘੱਟ ਵੱਧ ਵੀ ਹੋ ਸਕਦੀਆਂ?
ਨਹੀਂ, ਇਨ ਇਨ ਜਨਰਲ ਕਈ ਵਾਰੀ ਮਤਲਬ ਕਿ ਇੱਕੋ ਜਿਹੜੀ ਹੈਗੀ ਹੈ ਪੀਸ ਆਫ ਐਵੀਡੈਂਸ ਵੀ ਤਿੰਨ ਤਿੰਨ ਚਾਰ ਚਾਰ ਗਵਾਹ ਹੁੰਦੇ ਆ, ਤਾਂ ਉਹ ਨੈਚੁਰਲੀ ਜਿਹੜੇ ਏ ਪੀ ਪੀ ਸਾਹਿਬ ਨੇ ਉਹ ਜ਼ਰੂਰ ਉਹਨੂੰ ਸਕਰੂਟਨੀ ਕਰਨਗੇ, ਤੇ ਜੇ ਕੋਈ ਲੱਗਦਾ ਕਿ ਉਹਨਾਂ ਨੂੰ ਇਹ ਗਵਾਹ ਅਨਨੈਸੈਸਰੀ ਹੈ ਕਿ ਇਹ ਗੱਲ ਪ੍ਰੂਵ ਹੋ ਗਈ ਕਿਸੇ ਹੋਰ ਗਵਾਹ ਤੋਂ, ਤਾਂ ਸਰਟਨਲੀ I think ਉਹਨਾਂ ਨੂੰ ਜਿਹੜਾ ਹੈਗਾ ਗਿਵ ਅਪ ਕੀਤਾ ਜਾਂਦਾ ਹੈਗਾ। ਇਹ ਹੁਣ ਫਰਦਰ ਜਦੋਂ ਟਰਾਇਲ ਚੱਲੇਗਾ, ਐਵੀਡੈਂਸ 'ਤੇ ਆਏਗਾ, ਜਿਵੇਂ ਜਿਵੇਂ ਸਟੈਪ ਬਾਈ ਸਟੈਪ ਹੋਏਗਾ, ਜਿਹੜੇ ਗਵਾਹ ਨਹੀਂ ਜ਼ਰੂਰੀ ਹੋਣਗੇ ਉਹਨਾਂ ਨੂੰ ਬੀਇੰਗ ਅਨਨੈਸੈਸਰੀ ਕਹਿ ਕੇ ਜਿੱਦਾਂ ਰਿਪੋਰਟ 'ਚ ਅਸੀਂ ਛੱਡਦੇ ਹਾਂ ਤਾਂ ਛੱਡੇ ਜਾ ਸਕਦੇ।